ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਕੀ ਹਾਲ ਆ?
ਠੀਕ ਹੈ, ਚੜ੍ਹਦੀ ਕਲਾ ਬੀਜੀ।
ਚੜ੍ਹਦੀ ਕਲਾ ਪਰਮਾਤਮਾ ਰੱਖੇ ਧੀਏ, ਤੇਰਾ ਸਿਰ ਦਾ ਸਾਈਂ ਰਾਜੀ ਖੁਸ਼ੀ ਰਵੇ।
ਹਾਂਜੀ ਬੀਜੀ, ਅਮ, ਮੈਨੂੰ ਦੱਸੋ ਕਿ ਜਿੱਦਾਂ ਛਿਲੇ ਦੇ ਵਿੱਚ ਅ, ਪੰਜੀਰੀ ਬਣਾਈ ਦੀ ਆ, ਤਾਂ ਪੰਜੀਰੀ ਦੇ ਕੀ ਕੀ ਅ, ਫਾਇਦੇ ਨੇ ਤੇ ਕਿੱਦਾਂ ਬਣਾਉਂਦੇ ਆ? ਪੰਜੀਰੀ ਕਿੱਦਾਂ ਬਣਾਉਣੀ ਚਾਹੀਦੀ ਹੈ ਕਿ ਜਿਹੜੀ ਬੱਚੇ ਲਈ ਤੇ ਮਾਂ ਲਈ ਵਧੀਆ ਹੋਵੇ?
ਬੱਚੇ ਲਈ ਤੇ ਪੰਜੀਰੀ ਜਿਹੜੀ ਹੈ ਨਾ, ਪੰਜੀਰੀ ਤੇ ਬਹੁਤ ਵਧੀਆ ਹੁੰਦੀ। ਪੰਜੀਰੀ ਦਿੰਦੀਆਂ ਪਹਿਲਾਂ ਤੇ ਤਿੰਨ ਚਾਰ ਦਿਨ ਦਿੰਦੀਆਂ ਸੁੰਡ।
ਅੱਛਾ।
ਪਹਿਲੋਂ ਦੇਣੀਆਂ ਸੇਵੀਆਂ ਬਣਾ ਕੇ ਤੇ ਫੇਰ ਦੇਣੀ ਸੁੰਡ, ਦੋ ਚਾਰ ਦਿਨ ਸੁੰਡ ਦੇਣੀ। ਸੁੰਡ ਤੋਂ ਬਗੈਰ ਬਾਅਦ 'ਚ ਫਿਰ ਪੰਜੀਰੀ ਬਣਾਉਣੀ।
ਅੱਛਾ।
ਤੇ ਪੰਜੀਰੀ ਦੇ ਵਿੱਚ ਵੀ ਪੰਜੀਰੀ ਦਾ ਇੰਨਾ ਫਾਇਦਾ ਸੀ ਵੀ ਜੋ ਮਾਂ 'ਚ ਕਮਜ਼ੋਰੀ ਆਈ ਹੁੰਦੀ ਤੇ ਮਾਂ ਜਿਉਂ ਜਿਉਂ ਚੀਜ਼ ਖਾਂਦੀ ਤੇ ਤਾਕਤ ਵਿੱਚ ਆਉਂਦੀ ਤੇ ਬੱਚੇ ਨੂੰ ਤਾਕਤ ਪਹੁੰਚਦੀ ਦੁੱਧ ਰਾਹ। ਜਿਉਂ ਜਿਉਂ ਬੱਚਾ ਦੁੱਧ ਪੀਂਦਾ, ਬੱਚੇ ਨੂੰ ਦੁੱਧ ਰਾਹ ਤਾਕਤ ਪਹੁੰਚਦੀ ਤੇ ਮਾਂ ਨੂੰ ਮਾਂ ਦੀ ਖੁਰਾਕ ਸੀ ਪੰਜੀਰੀ। ਤੇ ਉਹ ਜਿਹੜੀ ਹੈਗੀ ਸੀ ਪੰਜੀਰੀ, ਉਹਦੇ ਨਾਲ ਫਿਰ ਉਹਦੇ ਵਿੱਚ ਤੁਸੀਂ ਜਿਹੜਾ ਹੁੰਦੀ ਮੂੰਗੀ, ਮੂੰਗੀ ਦਾ ਆਟਾ ਉਹਦੇ 'ਚ ਪਾਉਣਾ ਤੇ ਮੂੰਗੀ ਦਾ ਆਟਾ ਪਾਉਣਾ ਤੇ ਵਿੱਚ ਚੀਜ਼ਾਂ ਸਾਰੀਆਂ ਪਾਉਣੀਆਂ, ਵਿੱਚ ਸੁੰਡ, ਜਵੈਣ, ਖੋਪਾ, ਵਿੱਚ ਜੋ ਵੀ ਆ ਮਗਜ਼, ਮੇਵੇ, ਕਈ ਸੌਗੀ ਕਹਿ ਦਿੰਦੇ, ਕਈ ਹੋਰ ਕੁਛ ਕਹਿ ਦਿੰਦੇ। ਉਹ ਫਿਰ ਮੁੜ ਕੇ ਸਾਰਾ ਕੁਛ ਜੋ ਜਿੰਨਾ ਵੀ ਸਮਾਨ ਹੁੰਦਾ ਨਾ, ਪਿਸਤਾ, ਇਹ ਕੁਝ ਜੇ ਪਾਉਣੇ ਨਹੀਂ ਗੇ ਤੇ ਅਖਰੋਟ ਨਹੀਂ ਪਾਉਣੇ। ਜਿਹੜੇ ਅਖਰੋਟ ਆ ਉਹ ਬੱਚੇ ਨੂੰ ਜ਼ੁਕਾਮ ਪਾ ਦਿੰਦੇ ਆ, ਉਹ ਨਹੀਂ ਪਾਉਣੇ ਤੇ ਨਾ ਮਾਂ ਨੇ ਖਾਣੇ ਚਿਲੇ ਵਿੱਚ।
ਅੱਛਾ।
ਉਹ ਇਹ ਇਹ ਬੱਚੇ ਲਈ ਠੀਕ ਨਹੀਂ ਹੈਗੇ। ਬਾਕੀ ਚੀਜ਼ਾਂ ਸਾਰੀਆਂ ਪਾ ਲੈਣੀਆਂ। ਕਮਰ ਕੱਸ, ਤੇ ਕਮਰ ਕੱਸ ਵੀ ਉਦੋਂ ਹੀ ਉਹਨੇ ਚਿਲੇ 'ਚ ਹੀ ਖਾਣੀ ਆ, ਬਾਅਦ 'ਚ ਨਹੀਂ। ਉਹਦੇ ਨਾਲ ਕਮਰ ਕੱਸ ਜਿਹੜੀ ਆ ਉਹ ਬ- ਜਨਾਨੀ ਵਧੀਆ, ਉਹਦਾ ਲੱਕ ਠੀਕ ਹੋ ਜਾਂਦਾ। ਇਹੋ ਜਿਹੀ ਚੀਜ਼ਾਂ ਦੀਆਂ ਸਾਰੀਆਂ ਕਹਿੰਦੇ ਜਿਹੜਾ ਹੁੰਦਾ, ਜਦੋਂ ਬੀਬੀਆਂ ਖਾਂਦੀਆਂ ਵਾ ਤੇ ਬੱਚੇ ਦਾ ਸਾੜ ਅੰਦਰੋਂ ਨਿਕਲਦਾ ਸਾਰਾ ਹੀ। ਤੇ ਇਹ ਕਈ ਕਹਿ ਦਿੰਦੇ ਇਹਨੂੰ ਬੱਚੇ ਨੂੰ ਪਿੱਤ ਨਿਕਲ ਆਈ ਆ, ਕਈਆਂ ਦਾ ਗਲ ਜਿਹਾ ਹੋ ਜਾਊਗਾ, ਕਈਆਂ ਦੇ ਬਾਹਾਂ ਤੇ ਹੋ ਜੂ, ਇੱਥੇ ਇੱਥੇ, ਤੇ ਕਹਿਣਗੇ ਬੰਦ ਕਰ ਦਿਓ, ਬੰਦ ਕਰ ਦਿਓ, ਇਹ ਨਾ ਤੂੰ ਨਾ ਖਾਈ, ਤੂੰ ਨਾ ਖਾਈਂ।
ਹੂੰ। ਹੂੰ।
ਉਹ ਬੀਬੀ ਵਿਚਾਰੀ ਫਿਰ ਜਿਹੜੀ ਵਿੱਚ ਬੱਚੇ ਨੂੰ ਫਿਰ ਛੱਡ ਦਿੰਦੀ ਹੈ, ਛੱਡ ਦਿੰਦੀ, ਉਹ ਨਾ ਆਪ ਹੀ ਠੀਕ ਹੁੰਦੀ ਤੇ ਨਾ ਫਿਰ ਬੱਚਾ ਹੀ ਠੀਕ ਹੁੰਦਾ। ਉਹ ਜਿੰਨੀ ਖਾਧੀ ਜਾਵੇ ਓਨੀ ਚੰਗੀ, ਜਿੰਨਾ ਬੱਚੇ ਦਾ ਸਾੜ ਨਿਕਲੇ ਅੰਦਰੋਂ ਓਨਾ ਹੀ ਚੰਗਾ ਵਾ। ਬੱਚੇ ਦਾ ਸਾ ਅੰਦਰੋਂ ਸਾੜ ਨਿਕਲ ਜਾਏ, ਬੱਚੇ ਦੀ ਚਮੜੀ ਜਿਹੜੀ ਸਾਫ਼ ਹੁੰਦੀ ਜਾਂਦੀ ਹੈ।
ਹੂੰ।
ਇਹ ਪੰਜੀਰੀ ਦਾ ਇੰਨਾ ਫਾਇਦਾ, ਪੰਜੀਰੀ ਤਾਂ ਖਾਣੀ ਚਾਹੀਦੀ। ਪੰਜੀਰੀ ਜਿੰਨੀ ਖਾਧੀ ਜਾਵੇ ਓਨੀ ਚੰਗੀ ਹੈ।
ਜਨਾਨੀ ਵਾਸਤੇ ਪੰਜੀਰੀ ਨਾ ਜਿੰਨੀ ਖਾ ਲੇ ਉਨੀ ਵਧੀਆ ਵਾ। ਤੇ ਇਹ ਵੀ ਸਵੇਰੇ ਰਾਤ ਦੁੱਧ ਨਾਲ ਭਾਵੇਂ ਖਾ ਲੇ, ਭਾਵੇਂ ਸ਼ਾਮਾਂ ਨੂੰ ਖਾ ਲੇ, ਤੇ ਦੁੱਧ ਨਾਲ ਖਾ ਲੇ, ਚਾਹ ਨਾਲ ਖਾ ਲੇ, ਉਹਦੀ ਮਰਜ਼ੀ, ਇੱਕ ਰਾਂ ਖਾ ਲੇ, ਦੋ ਰਾਂ ਖਾ ਲੇ, ਉਹ ਉਹਦੀ ਆਪਣੀ ਤਮੰਨਾ ਹੈਗੀ ਹੈ।
ਹੂੰ ਹੂੰ।
ਵੀ ਇਹ ਨਹੀਂ ਵੀ ਹਾਂ ਜ਼ਿਆਦਾ ਖਾ ਲਈ, ਕਿਉਂ ਖਾ ਲਈ, ਨਹੀਂ, ਉਹ ਦੋ ਵਾਰਾਂ ਵੀ ਖਾ ਸਕਦੀ ਹੈ, ਉਹ ਇੱਕ ਵਾਰ ਵੀ ਖਾ ਸਕਦੀ ਹੈ। ਤੇ ਉਹ ਜਿਹੜੀ ਪੰਜੀਰੀ ਪੰਜੀਰੀ ਤੇ ਉਹ ਛਿਲੇ ਵਿੱਚ ਪੰਜੀਰੀ ਖਾਣੀ ਜਿਹੜੀ ਹੈ ਨਾ, ਬਹੁਤ ਵਧੀਆ ਵਾ। ਤੇ ਵਧੀਆ ਹੋਵੇ ਤਾਂ ਤਾਂ ਹੀ ਸਰੀਰ ਠੀਕ ਰਹਿੰਦਾ, ਤਾਂ ਹੀ ਇਹਨਾਂ ਨਾਲ ਬੱਚਾ ਦੁੱਧ ਪੀਂਦਾ ਦੋ ਦੋ ਸਾਲ ਸਾਲ। ਉਹ ਖਾਣੀ ਬਹੁਤ ਚੰਗੀ, ਪੰਜੀਰੀ ਖਾਣੀ ਵਧੀਆ, ਖਾਣੀ ਵੀ ਚਾਹੀਦੀ ਹੈ।